ਹੈਲੋ, ਮੈਂ ਤੁਹਾਡੀ AI Anchor Simran ਤੇ ਤੁਸੀਂ ਦੇਖ ਰਹੇ ਹੋ Knock TV। ਨਜ਼ਰ ਮਾਰਦੇ ਹਾਂ ਅੱਜ ਦੀਆਂ ਅਮਰੀਕਾ ਕੈਨੇਡਾ ਦੀਆਂ ਟੌਪ 10 ਤਾਜ਼ਾ ਖਬਰਾਂ ਦੇ ਵੱਲ। ਕੈਨੇਡਾ ਭਾਰਤ ਟ੍ਰੇਡ ਟਾਕਸ ਮੁੜ ਸ਼ੁਰੂ। US 50 billion dollar ਦਾ ਟਾਰਗੇਟ। ਦੋਵਾਂ ਦੇਸ਼ਾਂ ਨੇ 2030 ਤੱਕ ਦੋਤਰਫਾ ਵਪਾਰ ਨੂੰ ਦੋਗੁਣਾ ਕਰਕੇ US 50 billion dollar ਤੱਕ ਲਿਜਾਣ ਦਾ ਟਾਰਗੇਟ ਤੈਅ ਕੀਤਾ ਹੈ। ਇਹ ਕਦਮ ਇੰਡੋ ਪੈਸੀਫਿਕ ਰਣਨੀਤੀ ਨੂੰ ਤੇਜ਼ੀ ਨਾਲ ਅੱਗੇ ਵਧਾਉਣ ਲਈ ਲਿਆ ਗਿਆ ਹੈ। ਓਨਟਾਰੀਓ ਵਿੱਚ ਭਾਰਤੀ ਵਿਜ਼ਿਟਰ ਗ੍ਰਿਫਤਾਰ, ਕਿਸ਼ੋਰੀਆਂ ਨੂੰ ਪਰੇਸ਼ਾਨ ਕਰਨ ਦਾ ਦੋਸ਼। 51 ਸਾਲਾ ਮੁਲਜ਼ਮ ਨੂੰ ਸਜ਼ਾ ਪੂਰੀ ਹੋਣ ਤੋਂ ਬਾਅਦ ਸਿੱਧਾ ਡਿਪੋਰਟ ਕਰਨ ਦੇ ਆਦੇਸ਼ ਜਾਰੀ ਕੀਤੇ ਗਏ ਹਨ। ਇਸ ਘਟਨਾ ਕਾਰਨ ਲੋਕਲ ਕਮਿਊਨਿਟੀ ਵਿੱਚ ਸੁਰੱਖਿਆ ਅਤੇ ਸੋਸ਼ਲ ਅਵੇਅਰਨੈਸ ਬਾਰੇ ਚਰਚਾ ਤੇਜ਼ ਹੋ ਗਈ ਹੈ। ਇਨੂਇਟ ਕਰਾਊਨ ਪਾਰਟਨਰਸ਼ਿਪ ਮੀਟਿੰਗ। ਓਟਾਵਾ ਵਿੱਚ ਅੱਜ ਮਹੱਤਵਪੂਰਨ ਬੈਠਕ। ਫੈਡਰਲ ਸਰਕਾਰ ਅਤੇ ਇਨੂਇਟ ਲੀਡਰ ਅੱਜ ਸੋਸ਼ੀਓ ਇਕਨੋਮਿਕ ਚੁਣੌਤੀਆਂ ਲਈ ਨਵੀਂ ਯੋਜਨਾਵਾਂ ਤੇ ਫੈਸਲੇ ਕਰਨ ਜਾ ਰਹੇ ਹਨ। ਮੀਟਿੰਗ ਵਿੱਚ ਸਿਹਤ ਸੁਵਿਧਾਵਾਂ, ਹਾਊਸਿੰਗ ਕ੍ਰਾਈਸਿਸ ਅਤੇ ਕਲਾਈਮੇਟ ਰੈਜ਼ਿਲੀਅੰਸ ਜਿਹੇ ਮੁੱਖ ਮੁੱਦੇ ਚਰਚਾ ਵਿੱਚ ਰਹਿਣਗੇ। ਕੈਨੇਡਾ ਵਿੱਚ ਉਦਯੋਗਿਕ ਨਿਵੇਸ਼ ਵਧਿਆ। ਐਨਰਜੀ ਪ੍ਰੋਜੈਕਟਸ ਨੂੰ ਨਵੀਆਂ ਮਨਜ਼ੂਰੀਆਂ। ਸਰਕਾਰ ਨੇ ਪਾਈਪਲਾਈਨਜ਼, ਰਿਨਿਊਏਬਲਸ ਅਤੇ ਐਨਰਜੀ ਇਨਫਰਾਸਟ੍ਰਕਚਰ ਨਾਲ ਜੁੜੇ ਕਈ ਨਵੇਂ ਪ੍ਰੋਜੈਕਟ ਮਨਜ਼ੂਰ ਕੀਤੇ ਹਨ। ਇਨ੍ਹਾਂ ਅਪਰੂਵਲਸ ਨਾਲ ਬਾਜ਼ਾਰ ਵਿੱਚ ਨਿਵੇਸ਼ਕ ਭਰੋਸਾ ਵਧਿਆ ਹੈ ਅਤੇ ਉਦਯੋਗਿਕ ਗਤੀਵਿਧੀਆਂ ਵਿੱਚ ਰਫ਼ਤਾਰ ਆ ਰਹੀ ਹੈ। Holiday season ਵਿੱਚ ਕੈਨੇਡਾ ਰੀਟੇਲ ਸਲੋ। ਖਰੀਦਦਾਰ ਸੰਭਲ ਕੇ ਕਰ ਰਹੇ ਖਰਚ। ਮਹਿੰਗਾਈ ਅਤੇ ਉੱਚੇ ਹਾਊਸਹੋਲਡ ਖਰਚੇ ਕਾਰਨ ਇਸ ਸਾਲ ਰਿਟੇਲ ਸੇਲਜ਼ ਵਿੱਚ ਵਾਧਾ ਕਾਫੀ ਧੀਮਾ ਰਿਹਾ ਹੈ। ਸਟੋਰ ਵੱਧ ਛੂਟਾਂ ਦੇ ਕੇ ਗਾਹਕਾਂ ਨੂੰ ਖਰਚ ਵਧਾਉਣ ਦੀ ਕੋਸ਼ਿਸ਼ ਕਰ ਰਹੇ ਹਨ। 43 ਦਿਨ ਦੇ ਸ਼ਟਡਾਊਨ ਨਾਲ US ਅਰਥਵਿਵਸਥਾ ਨੂੰ 11 ਬਿਲੀਅਨ ਡਾਲਰ ਦਾ ਨੁਕਸਾਨ। ਟ੍ਰੈਜ਼ਰੀ ਸੈਕਟਰੀ ਸਕਾਟ ਬੈਸੈਂਟ ਨੇ ਕਿਹਾ ਕਿ ਇਸ ਸ਼ਟਡਾਊਨ ਨਾਲ ਜੋ ਨੁਕਸਾਨ ਹੋਇਆ ਹੈ, ਉਹ ਪੂਰੀ ਤਰ੍ਹਾਂ ਪਰਮਾਨੈਂਟ ਹੈ। ਉਹਨਾਂ ਨੇ ਇਹ ਵੀ ਕਿਹਾ ਕਿ 2026 ਵਿੱਚ ਅਮਰੀਕਾ ਦੀ ਅਰਥਵਿਵਸਥਾ ਮੁੜ ਮਜ਼ਬੂਤ ਤਰੀਕੇ ਨਾਲ ਉਭਰੇਗੀ। ਯੂਕਰੇਨ ਰਸ਼ੀਆ ਪੀਸ ਟਾਕਸ ਵਿੱਚ ਤਰੱਕੀ। ਆਇਲ ਪ੍ਰਾਈਸਿਸ ਤੁਰੰਤ ਡਿੱਗੇ। ਅਮਨ ਗੱਲਬਾਤ ਅੱਗੇ ਵਧਣ ਦੀ ਖਬਰ ਨਾਲ ਬ੍ਰੇਂਟ ਅਤੇ WTI, ਦੋਵੇਂ ਕਰੂਡ ਆਇਲ ਦੀਆਂ ਕੀਮਤਾਂ ਤੇਜ਼ੀ ਨਾਲ ਘਟੀਆਂ ਹਨ। ਮਾਰਕੀਟ ਦਾ ਮੰਨਣਾ ਹੈ ਕਿ ਜੇ ਗੱਲਬਾਤ ਸਫਲ ਰਹੀ ਤਾਂ ਗਲੋਬਲ ਸਪਲਾਈ ਚੇਨ ਤੇ ਦਬਾਅ ਕਾਫੀ ਘਟ ਸਕਦਾ ਹੈ। ਟਰੰਪ ਨੇ ਡੈਮੋਕ੍ਰੈਟਸ ਤੇ ਦੇਸ਼ ਧਰੋਹ ਦੇ ਇਲਜ਼ਾਮ ਲਗਾਏ। ਸਿਆਸੀ ਤਣਾਅ ਵਧਿਆ। ਟਰੰਪ ਦੇ ਬਿਆਨ ਤੋਂ ਬਾਅਦ ਸੈਨੇਟ ਡੈਮੋਕ੍ਰੈਟਸ ਨੇ ਕਿਹਾ ਕਿ ਉਹ ਡਰਨ ਵਾਲੇ ਨਹੀਂ ਅਤੇ ਕਾਨੂੰਨ ਅਨੁਸਾਰ ਹੀ ਕੰਮ ਹੋਵੇਗਾ। ਇਹ ਤਿੱਖੀ ਰਾਜਨੀਤਿਕ ਤਕਰਾਰ ਵਾਸ਼ਿੰਗਟਨ ਵਿੱਚ ਤਣਾਅ ਹੋਰ ਵਧਾ ਰਹੀ ਹੈ। US manufacturing ਨਵੰਬਰ ਵਿੱਚ ਸਲੋ। ਉੱਚੀਆਂ ਲਾਗਤਾਂ ਨਾਲ ਮੰਗ ਘਟੀ। ਫੈਕਟਰੀਆਂ ਵਿੱਚ ਆਰਡਰ ਘਟੇ ਹਨ ਅਤੇ ਇਨਵੈਂਟਰੀ ਪੱਧਰ ਵਧੇ ਹਨ, ਜਿਸ ਨਾਲ ਮੈਨੂਫੈਕਚਰਿੰਗ ਸੈਕਟਰ ਨਰਮ ਹੋਇਆ ਹੈ। ਹਾਲਾਂਕਿ ਸਰਵਿਸ ਸੈਕਟਰ ਦੀ ਮਜ਼ਬੂਤ ਪਰਫਾਰਮੈਂਸ ਨੇ ਕੁੱਲ ਅਰਥਵਿਵਸਥਾ ਨੂੰ ਕੁਝ ਹੱਦ ਤੱਕ ਸੰਭਾਲਿਆ ਹੈ। Zelensky ਨੇ ਟਰੰਪ ਦਾ ਧੰਨਵਾਦ ਕੀਤਾ, ਕਿਹਾ, ਪਰਸਨਲੀ ਗ੍ਰੇਟਫੁਲ।
ਯੂਕਰੇਨ ਦੇ ਰਾਸ਼ਟਰਪਤੀ ਨੇ ਇਹ ਧੰਨਵਾਦ ਉਸ ਵੇਲੇ ਦਿੱਤਾ ਜਦੋਂ ਟਰੰਪ ਨੇ ਪਹਿਲਾਂ ਉਹਨਾਂ ਤੇ ਜ਼ੀਰੋ ਗ੍ਰੈਟੀਟਿਊਡ ਹੋਣ ਦਾ ਟਿੱਪਣੀ ਕੀਤੀ ਸੀ। ਇਸ ਬਿਆਨ ਨਾਲ ਯੂਕਰੇਨ ਯੂਐਸ ਰਿਸ਼ਤਿਆਂ ਵਿੱਚ ਇੱਕ ਨਵੀਂ ਨਰਮ ਟੋਨ ਦੇਖਣ ਨੂੰ ਮਿਲੀ ਹੈ। ਇਹ ਸਨ ਅੱਜ ਦੀਆਂ ਵੱਡੀਆਂ ਖਬਰਾਂ। ਹੋਰ ਅਪਡੇਟਸ ਲਈ ਦੇਖਦੇ ਰਹੋ Knock TV ਦਾ Punjabi AI headlines. Stay tuned for more latest updates.
ਮਾਂ-ਪਿਓ ਬਣਨ ਨੂੰ ਤਰਸਦੇ ਜਿਹੜੇ, ਹੁਣ ਕਿਲਕਾਰੀਆਂ ਗੂੰਜਣਗੀਆਂ ਉਹਨਾਂ ਦੇ ਵਿਹੜੇ।
ਕਿਉਂਕਿ IVF ਹੁਣ ਹੈ ਸੇਫ, ਅਫੋਰਡੇਬਲ ਐਂਡ ਰਿਲਾਇਬਲ।
ਜੀ ਹਾਂ, ਤੁਹਾਡੀ ਆਸ ਤੇ ਸਾਡਾ ਵਿਸ਼ਵਾਸ ਜ਼ਰੂਰ ਪੂਰਾ ਹੋਵੇਗਾ। 20 ਸਾਲਾਂ ਦੇ ਤਜਰਬੇ ਅਤੇ 10,000 ਤੋਂ ਵੱਧ ਜੋੜਿਆਂ ਦੇ ਸੁਪਨੇ ਸਾਕਾਰ ਕਰਨ ਵਾਲੇ ਜਲੰਧਰ ਦੇ best IVF specialist doctor Sarabjit Singh.
Bus ticket to India ਕਰਾਓ, ਮਾਪੇ ਬਣਨ ਦੀਆਂ ਖੁਸ਼ੀਆਂ ਲੈ ਆਓ। ਹੁਣੇ ਕੰਸਲਟ ਕਰੋ ਡਾਕਟਰ ਸਰਬਜੀਤ ਸਿੰਘ ਦੇ ਨਾਲ। ਦਿੱਤੇ ਗਏ ਨੰਬਰ ਤੇ ਕਾਲ ਕਰੋ ਜਾਂ ਵੈਬਸਾਈਟ ਵਿਜ਼ਿਟ ਕਰੋ।